ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਟਰੈਕਟਰ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਅੱਜ ਟਰੈਕਟਰ ਬਿਲਕੁਲ ਵਾਜਬ ਰੇਟ ਤੇ ਹੈ ਜੀ। ਆਇਸ਼ਰ ਟਰੈਕਟਰ ਦੀ ਦੋ ਸੌ ਇਕਤਾਲੀ ਟਰੈਕਟਰ ਮਾਡਲ ਦੀ ਗੱਲ ਕਰੀਏ ਜੀ, ਦੋ ਹਜ਼ਾਰ ਬਾਈ ਮਾਡਲ ਆ, ਨਵੇਂ ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਦੇ ਨਾਲ ਆ। ਮੇਨ ਗੱਲ ਕੀ, ਟਰੈਕਟਰ ਪਹਿਲੇ ਨਾਂ ਤੇ ਹੈ ਜੀ। ਟਾਇਰਾਂ ਦੇ ਵੱਲੋਂ ਟਰੈਕਟਰ ਪਚਾਸੀ ਪੈਸੇ ਟਾਇਰ ਆ, ਅੱਠ ਸੌ ਘੰਟਾ ਟਰੈਕਟਰ ਚੱਲਿਆ ਹੋਇਆ ਜੀ। ਪੀ ਬੀ ਇਕੱਤੀ ਨੰਬਰ ਦੇ ਨਾਲ ਆ। ਰੰਗ ਪੇਂਟ ਦਾ ਬਿਲਕੁਲ ਓਰੀਜਨਲ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਲੈਫਟ ਦਾ ਟਰੈਕਟਰ ਪੂਰਾ ਸਾਫ਼ ਆ ਜੀ, ਸੈਲਫ ਸਟਾਰਟ ਟਰੈਕਟਰ ਆ, ਪਚਾਸੀ ਪੈਸੇ ਪੱਕੇ ਟਾਇਰ ਆ ਤੇ ਗੁੱਡੀਅਰ ਦੇ ਟਾਇਰ ਆ ਜੀ। ਬਾਈ ਹੋਣਾਂ ਦੀ ਡਿਮਾਂਡ ਦੋ ਲੱਖ ਤੇ ਪੈਂਹਠ ਹਜ਼ਾਰ ਆ। ਸਕਰੀਨ ਤੇ ਨੰਬਰ ਆ ਚੁਰਾਸੀ ਦੋ ਸਤੱਤਰ ਪੱਚੀ ਨੌਂ ਪਚਵੰਜਾ, ਨੰਬਰ ਤੋਂ ਸਾਰੀ ਜਾਣਕਾਰੀ ਲੈ ਸਕਦੇ ਆ ਆਪਾਂ ਜੀ। ਛੋਟੇ ਕਿਸਾਨ ਲਈ ਟਰੈਕਟਰ ਬਹੁਤ ਵਧੀਆ ਜੀ, ਬਹੁਤ ਲਾਹੇਵੰਦ ਟਰੈਕਟਰ ਆ ਇਹ, ਵਾਜਬ ਰੇਟ ਆ। ਸਕਰੀਨ ਤੇ ਨੰਬਰ ਆ, ਸਾਰੀ ਜਾਣਕਾਰੀ ਲੈ ਸਕਦੇ ਆ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ।